ਦੋ ਤੋਂ ਤਿੰਨ ਹਜ਼ਾਰ ਬੱਸਾਂ ਦਾ ਪ੍ਰਬੰਧ ਕੀਤਾ ਗਿਆ ਜੀ। ਔਰ ਫਿਰ ਬੱਸ ਬੱਸਾਂ ਦੇ ਵਿੱਚ ਪ੍ਰਬੰਧ ਕਰਨ ਤੋਂ ਬਾਅਦ ਜਿਹੜੇ ਬੰਧੂਆ ਮਜ਼ਦੂਰ ਸੀ, ਉਹਨਾਂ ਨੂੰ ਵਿੱਚ ਤਾੜਨ ਵਾਸਤੇ ਸਰਕਾਰ ਦਾ ਸਾਰਾ ਅਮਲਾ, ਬੀਡੀਓਜ਼, ਮਤਲਬ ਡੀਸੀ ਤੋਂ ਸ਼ੁਰੂ ਹੋ ਕੇ ਡੀਡੀਪੀਓਜ਼, ਬੀਡੀਓਜ਼, ਪੰਚਾਇਤ ਸੈਕਟਰੀ ਔਰ ਪਟਵਾਰੀ, ਰੈਵਨਿਊ ਡਿਪਾਰਟਮੈਂਟ, ਤਹਿਸੀਲਦਾਰ, ਸਾਰਿਆਂ ਦਾ ਪੂਰਾ ਜ਼ੋਰ ਲੱਗਿਆ ਸੀ ਕਿ ਕਿਸੇ ਤਰੀਕੇ ਨਾਲ ਇਸ ਰੈਲੀ ਨੂੰ ਕਾਮਯਾਬ ਕਰਨਾ। ਪਰ ਉਹ ਅਕਾਲ ਪੁਰਖ ਕੁਦਰਤ ਬਹੁਤ ਬੇਅੰਤ ਹੈ ਕਿ ਜਦੋਂ ਤੁਸੀਂ ਸਾਡੇ ਪੰਜਾਬ ਨਾਲ ਜ਼ਿਆਦਤੀਆਂ ਕਰਦੇ ਹੋ, ਸਿੱਖਾਂ ਨਾਲ ਜ਼ਿਆਦਤੀਆਂ ਕਰਦੇ ਹੋ, ਸਾਡੇ ਕਿਸਾਨਾਂ ਨੂੰ ਕੁੱਟਦੇ ਹੋ, ਸਾਡੇ ਗਰੀਬਾਂ ਦੇ ਅਧਿਕਾਰ ਖੋਹਦੇ ਹੋ ਔਰ ਪੁਲਿਸ ਦਾ ਜ਼ਬਰ ਜ਼ੋਰ ਚਲਾਉਂਦੇ ਹੋ, ਤਾਂ ਫਿਰ ਹਸ਼ਰ ਇਹੀ ਹੁੰਦਾ। ਤੁਹਾਨੂੰ ਮੈਂ ਇੱਕ ਦੋ ਛੋਟੀ ਛੋਟੀਆਂ ਵੀਡੀਓਜ਼ ਦਿਖਾਉਣੀਆਂ ਕਿਵੇਂ ਵੱਡਾ ਫਲੌਪ ਸ਼ੋਅ ਹੈ। ਵੈਸੇ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਲਿਆ। ਆਹ ਭਗਵੰਤ ਮਾਨ ਬੋਲ ਰਿਹਾ, ਪਹਿਲਾਂ ਤਾਂ ਇਹਦਾ ਦੇਖ ਲਓ।
ਪਿੰਡ ਦਸ ਮੁੰਡਿਆਂ ਨੂੰ ਨੌਕਰੀ ਮਿਲ ਗਈ, ਦੋ ਸਾਡੇ ਪਿੰਡ ਤਿੰਨ ਕੁੜੀਆਂ ਨੂੰ ਇਕੱਠਿਆਂ ਨੂੰ ਨੌਕਰੀ ਮਿਲ ਗਈ। ਸੋ ਵੀਰੋ, ਅਸੀਂ ਕੋਈ ਕਿਸੇ ਦੀ ਪੁਸ਼ਤ ਪਨਾਹੀ ਨਹੀਂ ਕਰਦੇ ਕਿ ਆਹ ਸਮਗਲਰ ਜਿਹੜਾ ਉਹ ਉਹਦੇ ਨਾਲ ਆਪਾਂ ਕਿਉਂ ਨਹੀਂ ਇਕੱਠੇ ਹੋ ਸਕਦੇ? ਤੁਸੀਂ ਆਪਸ ਚ ਇਕੱਠੇ।
ਅੱਛਾ, ਇਹ ਤਾਂ ਹੋ ਗਈ ਜੀ ਭਗਵੰਤ ਮਾਨ ਦੀ ਵੀਡੀਓ, ਤੁਸੀਂ ਦੇਖ ਲਈ ਕਿ ਕਿਵੇਂ ਉਹਦੇ ਬੋਲਣ ਦੌਰਾਨ ਔਰ ਕੇਜਰੀਵਾਲ ਦੇ ਬੋਲਣ ਦੌਰਾਨ ਤਾਂ ਬਿਲਕੁਲ ਹੀ ਕੁਰਸੀਆਂ ਖਾਲੀ ਹੋ ਗਈਆਂ ਸੀ, ਟੋਟਲ ਮੁਕੰਮਲ। ਸੋ ਨਿਕਲ ਗਿਆ ਜਲੂਸ।